ਮੈਂ ਇਸ ਸੰਸਥਾ ਦੇ ਵਿੱਚ, ਜੋ ਸੰਸਥਾ ਪਹਿਲੇ ਚੱਲ ਰਹੀ ਹੈ, ਗੁਰੂ ਅਰਜਨ ਦੇਵ ਹੈਲਥ ਕੇਅਰ ਚੈਰੀਟੇਬਲ ਹਸਪੀਟਲ, ਜਿਹੜਾ ਸਾਡਾ ਤਕਰੀਬਨ ਪਹਿਲੇ ਪੰਜ ਸਾਲ ਤੋਂ ਪਹਿਲੇ ਚੱਲ ਰਿਹਾ, ਇਹ ਉਹਦੇ ਵਿੱਚ ਵਾਧਾ ਕਰਦੇ ਹੋਏ ਲੈਬੋਰਟਰੀ ਅਸੀਂ ਲਿਆਂਦੀ ਹੈ। ਉਹ ਸਾਰਿਆਂ ਦਾ ਸੰਗਤਾਂ ਦਾ ਸਹਿਯੋਗ ਹੈ ਤੇ ਉਹਨਾਂ ਦੀ ਮਿਹਰਬਾਨੀ ਦੇ ਨਾਲ ਹੀ ਇਹ ਕੰਮ ਅਸੀਂ ਕਰ ਪਾਏ ਹਾਂ। ਤੇ ਅੱਗੇ ਵੀ ਬਹੁਤ ਘੱਟ ਰੇਟਾਂ ਦੇ ਵਿੱਚ ਜਿਹੜਾ ਹਸਪੀਟਲ ਦਾ ਇਲਾਜ ਹੁੰਦਾ ਹੈ, ਤੇ ਇਹ ਜਿਹੜੇ ਨੇ, ਇਹ ਤਾਂ ਹੁਣ ਕਹਿਣ ਦੀ ਵੀ ਲੋੜ ਨਹੀਂ ਪੈਣੀ। ਇਸ ਲੈਬੋਰਟਰੀ ਦੇ ਵਿੱਚ ਤਕਰੀਬਨ ਉੱਥੇ ਤਾਂ ਸਾਨੂੰ ਆਪ ਲਿਖ ਕੇ ਦੇਣਾ ਪੈਂਦਾ ਸੀ, ਇੱਥੇ ਸਾਰੇ ਲਿਖ ਕੇ ਅਸੀਂ ਪਹਿਲੀ ਵਾਰ ਟੈਸਟ ਲਾ ਦਿੱਤੇ ਨੇ ਤੇ ਸਾਰਿਆਂ ਨੂੰ ਰੇਟ ਮੇਰੇ ਖਿਆਲ ਤਕਰੀਬਨ ਸੱਤਰ ਤੇ ਪਝੱਤਰ ਪਰਸੈਂਟ ਜਿਹੜੇ ਰੇਟ ਨੇ, ਉਹ ਆਮ ਮਾਰਕੀਟ ਨਾਲੋਂ ਘੱਟ ਨੇ। ਇੱਥੇ ਸਾਰੇ ਸਰੀਰ ਦੇ ਕੋਈ ਵੀ ਟੈਸਟ ਉਹ ਸਾਰੇ ਹੋਣਗੇ ਇੱਥੇ। ਦੂਜੇ ਨੰਬਰ ਤੇ ਸਾਡੇ ਕੋਲ ਜਿਹੜੇ ਵੱਡੇ ਟੈਸਟ ਨੇ, ਜਿਵੇਂ ਐਕਸਰਾ ਹੋ ਗਿਆ ਜਾਂ ਐਨ ਦੂਜੀ ਐਮ ਆਰ ਆਈ ਹੋ ਗਈ, ਉਹ ਟੈਸਟਾਂ ਦੀ ਸਾਨੂੰ ਅਜੇ ਸੁਵਿਧਾ ਨਹੀਂ। ਬਈ ਮੈਂ ਤਾਂ ਇਹ ਗੱਲ ਕਵਾਂਗਾ ਵੀ ਆਪਾਂ ਸਾਰੇ ਹੀ ਇੱਕ ਗਰੀਬ ਪਰਿਵਾਰ ਤੋਂ ਉੱਠੇ ਹਾਂ।
ਜੀ।
ਅੱਜ ਪਰਮਾਤਮਾ ਨੇ ਸਾਰਾ ਕੁਝ ਦਿੱਤਾ, ਦਿੱਤਿਆ ਹੋਇਆ ਚੀਜ਼ਾਂ ਦਾ ਉਹਦਾ ਸ਼ੁਕਰਾਨਾ ਹੈ।
ਜੀ।
ਤੇ ਮੈਂ ਹਰ ਇੱਕ ਨੂੰ ਬੇਨਤੀ ਵੀ ਕਰਦਾ ਵੀ ਜਿੱਦਾਂ ਮੈਂ ਵੀ ਤਕਰੀਬਨ ਸਾਲ ਡੇਢ ਸੌ, ਸਰਦਾਰ ਗੁੰਤਾ ਜੀ ਦੱਸਿਆ ਡਾਕਟਰ ਸਾਹਿਬ ਨੇ ਵੀ ਇਹ ਵੀ ਉਹ ਬਿਮਾਰੀ ਦੇ ਨਾਲ ਪੀੜਤ ਨੇ, ਤੇ ਮੈਂ ਵੀ ਉੱਥੋਂ ਨਿਕਲ ਕੇ ਆਇਆ। ਤੇ ਇਹ ਜਿਹੜੇ ਆਪਾਂ ਟੈਸਟ ਕਰਾਉਂਦੇ ਆ, ਆਮ ਬੰਦਾ ਟੈਸਟ ਨਹੀਂ ਕਰਾ ਸਕਦਾ।
ਠੀਕ ਹੈ ਜੀ।
ਮੈਂ ਇੱਥੇ ਜਿਹੜੇ ਮੇਰੇ ਕੋਲ ਮਰੀਜ਼ ਆਉਂਦੇ ਨੇ, ਕਈ ਵਾਰੀ ਉਹ ਡਾਕਟਰ ਸਾਹਿਬ ਨਾਲ ਕਈ ਵਾਰੀ ਸ਼ਿਕਾਇਤ ਵੀ ਕਰਦੇ ਨੇ ਵੀ ਅਸੀਂ ਵੀਹ ਰੁਪਏ ਫੀਸ ਵੀ ਨਹੀਂ ਦੇ ਸਕਦੇ।
ਜੀ।
ਫਿਰ ਉਹਨਾਂ ਦਾ ਇਲਾਜ ਵੀ ਅਸੀਂ ਫ੍ਰੀ ਕਰਦੇ ਹਾਂ ਤੇ ਉਹ ਵੀਹ ਰੁਪਏ ਫੀਸ ਵੀ ਉਹਨਾਂ ਕੋਲੋਂ ਨਹੀਂ ਲੈਂਦੇ।
ਠੀਕ ਹੈ।
ਇੱਥੇ ਹੁਣ ਜਿਹੜੇ ਸ਼ੂਗਰ ਘੱਟੋ ਘੱਟ ਪੰਜਾਹ ਰੁਪਏ ਬਾਜ਼ਾਰ ਲੈਂਦੇ ਨੇ, ਉਹ ਇੱਥੇ ਦਸ ਰੁਪਏ ਹੈ। ਸੀ ਸੀ ਬੀ ਤੇ ਜਿਹੜੇ ਉਹਦੇ ਤੇ ਦੋ ਸੌ ਰੁਪਏ, ਉਹ ਤੁਹਾਡੇ ਕੋਲ ਸੱਤਰ ਰੁਪਏ ਲੱਗਣੇ ਆ। ਇਹ ਸਾਰੀ ਰੇਟ ਲਿਸਟ ਪੂਰੀ ਲਿਖ ਕੇ ਲਾਈ ਹੋਈ ਹੈ।
ਠੀਕ ਹੈ ਜੀ।
ਸਾਰੇ ਸਰੀਰ ਦੇ ਟੈਸਟ ਜਿਹੜੇ ਬਾਜ਼ਾਰ ਤੁਹਾਡੇ ਕੋਲ ਦੋ ਸੌ, ਦੋ ਹਜ਼ਾਰ, ਪੱਚੀ ਸੌ ਦਾ ਕਰਦੇ ਨੇ, ਉਹ ਤਕਰੀਬਨ ਅੱਠ ਸਾਢੇ ਅੱਠ ਸੌ ਵਿੱਚ ਹੋ ਜਾਣਾ ਆ। ਸਾਡੇ ਮੈਨੇਜਰ ਸਾਹਿਬ ਖੜੇ ਨੇ, ਸਰਦਾਰ ਬਖਸ਼ੀਸ਼ ਸਿੰਘ ਜੀ, ਬਾਕੀ ਤੁਹਾਨੂੰ ਇਹਨਾਂ ਨੇ ਦੱਸ ਦੇਣਾ।
ਜੀ।
ਤੇ ਇਹਨਾਂ ਨੇ ਮੈਨੂੰ ਖੁੱਲ੍ਹੀ ਛੁੱਟੀ ਵੀ ਦਿੱਤੀ ਹੈ ਵੀ ਤੁਸੀਂ ਜਿਸ ਤਰੀਕੇ ਨਾਲ ਕਿਤੇ ਟੈਸਟ ਵੀ ਕਰਾਉਣੇ ਨੇ, ਪੈਸੇ ਰੇਟ ਕਰ ਹੋਰ ਜੋ ਵੀ ਕਰਨਾ ਤੁਹਾਨੂੰ ਕਰਾਓ। ਤੇ ਅਸੀਂ ਕਹਿੰਦੇ ਵੀ ਹਰ ਇੱਕ ਬੰਦਾ ਇੱਥੇ ਆਵੇ, ਉਹ ਆ ਕੇ ਇੱਥੋਂ ਲਾਭ ਪ੍ਰਾਪਤ ਕਰੇ।
ਠੀਕ ਹੈ ਜੀ।
ਸਾਡਾ ਮਿਹਨਤ ਕਰਨ ਦਾ ਤਾਂ ਹੀ ਫਾਇਦਾ ਜੇ ਤੁਹਾਨੂੰ ਉਹਦਾ ਲਾਭ ਕਰੇ, ਤੁਹਾਡੇ ਪਹੁੰਚੇ ਦਾ ਸਾਰਿਆਂ ਦਾ। ਤੁਹਾਡੇ ਜ਼ਰੀਏ ਅਸੀਂ ਕਹਿਣਾ ਚਾਹੁੰਦੇ ਵੀ ਸਾਰੇ ਆਓ ਇੱਥੇ।
ਠੀਕ ਹੈ ਸਰ।
ਆਉਣਾ ਚਾਹੀਦਾ।